ਰਈਏ ਦੇ ਵਿੱਚ ਚਾਹ ਦਾ ਫੁੱਖਾ ਲਾਉਣ ਵਾਲੀ ਕੁੜੀ ਮਨਦੀਪ ਬੰਨੇ ਵਰਗੇ ਬੰਦੇ ਨੂੰ ਜਿਹੜਾ ਕਿ ਭਾਰਤ ਦੀਆਂ ਤੇ ਖਾਸ ਕਰਕੇ ਪੰਜਾਬ ਦੀਆਂ ਸਾਰੀਆਂ ਸਿਆਸੀ 파ਟੀਆਂ ਦੇ ਉੱਤੇ ਤਿੱਖੇ ਤਨਦ ਕੱਸਦਾ ਤਿੱਖੇ ਵਿਅੰਗ ਕਰਦਾ ਤਿੱਖੇ ਸ਼ਬਦ ਪਵਾੜ ਕਰਦਾ ਗਲਤ ਨੂੰ ਗਲਤ ਕਹਿੰਦਾ ਉਹਨੂੰ ਇੱਕ ਕੁੜੀ ਨਿੱਕੀ ਜੀ ਉਮਰ ਦੀ ਕੁੜੀ ਫੁੱਖਾ ਲਾਉਣ ਵਾਲੀ ਰਈਏ ਦੇ ਵਿੱਚ ਫੁੱਖਾ ਲਾਉਣ ਵਾਲੀ ਚਾਹ ਦਾ ਫੁੱਖਾ ਲਾਉਣ ਵਾਲੀ ਕੁੜੀ ਲੱਖ ਰੁਪਏ ਦੇ ਵਿੱਚ ਚਾਹ ਦਾ ਕੱਪ ਵੇਚ ਗਈ ਇਹ 5 ਸਟਾਰ ਜਾਂ ਸੈਵਨ ਸਟਾਰ ਹੋਟਲ ਦੇ ਵਿੱਚ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਹੋਟਲ ਹੋਵੇ ਇੰਨੀ ਮਹਿੰਗੀ ਚਾਹ ਉਥੇ ਨਹੀਂ ਮਿਲਦੀ ਜਿੰਨੀ ਮਹਿੰਗੀ ਮਨਦੀਪ ਮੰਨਾ ਪੀ ਕੇ ਆਇਆ ਮਨਦੀਪ ਬੰਨੇ ਨੂੰ ਤਾਂ 2 ਲੱਖ ਰੁਪਈਆ ਦੇ ਕਿਚਾਹ ਦਾ ਕੱਪ ਬਹਿ ਗਿਆ ਕਿਉਂਕਿ ਲੱਖ ਰੁਪਈਆ ਕੁੜੀ ਨੂੰ ਦੇਣਾ ਪਿਆ ਬਾਅਦ ਦੇ ਵਿੱਚ ਲੱਖ ਰੁਪਈਆ ਕੁੜੀ ਦੇ ਬਾਪ ਨੂੰ ਤੇ ਕੁੜੀ ਤੇ ਦਾਦੀ ਨੂੰ ਦੇ ਕੇ ਆਇਆ ਮਨਦੀਪ ਬੰਨੇ ਦੇ ਕੋਲ ਨੋਟ ਬਹੁਤ ਆ ਇੰਨੇ ਨੋਟਾਂ ਵੀ ਕਦੇ ਉਧਰਲੇ ਪਾਸੇ ਨੂੰ ਅਗਲਾਤੀ ਕਦੇ ਉਧਰਲੇ ਪਾਸੇ ਨੂੰ ਅਗਲਾਤੀ ਇਹ ਜਿਹੜੀ ਕੁੜੀ ਹੈ ਜਿਹੜੀ ਰਈਏ ਦੇ ਵਿੱਚ ਚਾਹ ਵੇਚਦੀ ਹੈ ਬੜੀ ਚਲਾਕ ਆ ਤੇ ਇਸ ਕੁੜੀ ਦੀ ਮਾਂ ਦੀ ਚਲਾਕੀ ਵੀ ਫੜੀ ਗਈ ਆ ਇਹਨੇ ਪੰਜਾਬੀਆਂ ਨੂੰ ਲੁੱਟ ਲੈਣਾ ਸੀ ਪੰਜਾਬੀਆਂ ਨੂੰ ਬਰਬਾਦ ਕਰ ਦੇਣਾ ਸੀ ਪੰਜਾਬੀਆਂ ਦੀਆਂ ਜੇਬਾਂ ਦੇ ਵਿੱਚੋਂ ਨੋਟ ਬੜੇ ਕਢਵਾਉਣੇ ਸੀ ਇਹਨੇ ਅੰਬਾਰ ਖੜੇ ਕਰ ਲੈਣੇ ਸੀ ਨੋਟਾਂ ਦੇ ਢੇਰ ਲਾ ਲੈਣੇ ਸੀ ਇਹ ਗੱਲਾਂ ਸੁਣਦਿਆਂ ਨੂੰ ਮੈਨੂੰ 2 ਦਿਨ ਹੋ ਗਏ ਆ ਤੇ ਇਹ 2 ਦਿਨ ਬਾਅਦ ਵੀਡੀਓ ਬਣਾਉਣ ਦਾ ਕਾਰਨ ਇਹ ਆ ਕਿ ਮੈਂ ਸੋਚਿਆ ਵੀ ਪੰਜਾਬੀਆਂ ਦੇ ਵੱਡੇ ਹਿਸਤਨ ਲੱਛਣ ਤਾਂ ਦੇਖ ਲਗੇ ਵੀ ਲੱਛਣ ਕਿਹੜੇ ਕਿਹੜੇ ਕਰਦੇ ਆ ਇਹ ਕਿਹੜੀਆਂ ਕਿੜੀਆਂ ਗੱਲਾਂ ਕਰਦੇ ਆ ਕਿ ਹੋ ਹੋ ਜਿਹਾ ਟਿੱਪਣੀਆਂ ਕਰਦੇ ਆ ਸੂਜਵਾਨ ਪੰਜਾਬੀਆਂ ਨੇ ਮਨਦੀਪ ਮੰਨੇ ਦੇ ਵੱਲੋਂ ਇਸ ਕੁੜੀ ਦੀ ਕੀ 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 ਮਦਦ ਦੀ ਸੇਵਤ ਵੀ ਕੀਤੀ ਆ ਪਰ ਜਿਨ੍ਹਾਂ ਨੇ ਕਦੇ ਦੁੱਖੀ ਕਿਸੇ ਨੂੰ ਨਹੀਂ ਰਣੀ ਉਹ ਇਹ ਗੱਲ ਕਰੀ ਜਾਂਦੇ ਪੰਜਾਬ ਨੂੰ ਲੁੱਟਣ ਦਾ ਨਵਾਂ ਬਹਾਨਾ ਇਹ ਤਾਂ ਜੀ ਦੇਖੋ ਲੋਕਾਂ ਨੂੰ ਲੁੱਟਣ ਦੇ ਲਈ ਇੱਕ ਤਰੀਕਾ ਬਣ ਗਿਆ ਸੋਸ਼ਲ ਮੀਡੀਆ ਤੇ ਗਰੀਬੀ ਦੀ ਬਾਤ ਕੀ ਪਾਓ ਲੋਕਾਂ ਨੂੰ ਥੋੜਾ ਜਿਹਾ ਗੁੰਮਰਾਹ ਕਰੋ ਤੇ ਫਿਰ ਲੋਕ ਰੁਪਏ ਬਹੁਤ ਸੁੱਟਦੇ ਆ ਕਿਹਨੇ ਕਿਹਨੇ ਕਿੰਨੇ ਕਿੰਨੇ ਰੁਪਏ ਦਿੱਤੇ ਪਹਿਲਾਂ ਤਾਂ ਇਹ ਗੱਲ ਆ ਦੂਜੀ ਗੱਲ ਇਹ ਆ ਕਿ ਮੰਨਾ ਕਿਸੇ ਤੋਂ 10000 ਕਿਸੇ ਤੋਂ 5000 ਕਿਸੇ ਤੋਂ 2000 ਰੁਪਏ ਲੈ ਕੇ ਫਿਰ ਤੁਹਾਡੇ ਪੈਸੇ ਫੜਾਇਆ ਉਹਦੇ ਪੈਸੇ ਭਾਵੇਂ ਉਹ ਅੱਗ ਲਾ ਕੇ ਤੁਨੀ ਸਿੱਟੇ ਤੁਹਾਨੂੰ ਕੀ ਆਪਾਂ ਨੂੰ ਕੀ ਪਰ ਕਿਉਂਕਿ ਸਾਡੀ ਪੰਜਾਬੀਆਂ ਦੀ ਕਿਸੇ ਲੋਂ ਉੱਤੇ ਟਿੱਪਣੀ ਕਰਨ ਦੀ ਇੱਕ ਆਦਤ ਆ ਕਿਉਂਕਿ ਆਪਾਂ ਜਮੇਂ ਹੀ ਸਿਰਫ ਟਿੱਪਣੀ ਕਰਨ ਵਾਸਤੇ ਆ ਇਸ ਕਰਕੇ ਪੰਜਾਬੀਆਂ ਨੇ ਬਹੁਤ ਵੱਡੇ ਪੱਦਰ ਦੇ ਉੱਤੇ ਅਵੱਲੀਆਂ ਗੱਲਾਂ ਕੀਤੀਆਂ ਉਹ ਜਰੂਰ ਗੱਲਾਂ ਕੀਤੀਆਂ ਉਸ ਕੁੜੀ ਦੇ ਬਾਰੇ ਮਨਦੀਪ ਮੰਨੇ ਨੇ ਬਾਅਦ ਵਿੱਚ ਸ਼ੰਕਾ ਨੇ ਵੀ ਕਿਹਾ ਕਿ ਭਾਈ ਦੇਖੋ ਇਹਦੇ ਮਾਪੇ ਦਾ ਆਪਸ ਦੇ ਵਿੱਚ ਰੌਲਾ ਜੋ ਕੁਝ ਮਾਂ ਦੇ ਵੱਲੋਂ ਸਿਖਾਇਆ ਗਿਆ ਕੁੜੀ ਦੇ ਜ਼ਨਾਨੇ ਦੇ ਵਿੱਚ ਉਹ ਭਰਿਆ ਗਿਆ ਬਾਪ ਦੇ ਘਰ ਦੇ ਵਿੱਚ ਵੀ ਮੈਂ ਜਾ ਕੇ ਆਇਆ ਇਨਸਾਨੀਅਤ ਦੇ ਨਾਂ ਦੇ ਉੱਤੇ ਬਾਪ ਦੇ ਘਰ ਦੇ ਵਿੱਚ ਲੱਖ ਰੁਪਏ ਦਿੱਤਾ ਤੇ ਇਨਸਾਨੀਅਤ ਦੇ ਨਾਂ ਦੇ ਉੱਤੇ ਵੀ ਕੁੜੀ ਸਿੱਧੇ ਰਾਹ ਦੇ ਉੱਤੇ ਚੱਲ ਕੇ ਕਿਰਤ ਕਰਦੀ ਰਵੇ ਚਲੋ ਝੂਰ ਤੂਫਾਨ ਜੋ ਕੁਝ ਵੀ ਸਹੀ ਕਿਹਾ ਗਲਤ ਕਿਹਾ ਜਾਣੇ ਕਿਹਾ ਅੰਝਾਣੇ ਕਿਹਾ ਉਹਨੂੰ ਇੱਕ ਪਾਸੇ ਵਿਸਾਰ ਕੇ ਤੇ ਭਾਈ ਉਹ ਵੀ ਆਪਦੀ ਕਿਰਤ ਕਮਾਈ ਦੇ ਨਾਲ ਅੱਗੇ ਵਧੇ ਤੇ ਇਹਦੇ ਵਿੱਚ ਮਾੜੀ ਗੱਲ ਕਿਹੜੀ ਹੋ ਗਈ ਜੇ ਅਸੀਂ ਪੰਜਾਬੀਆਂ ਨੇ ਚਾਹ ਦਾ ਇੱਕ ਚੱਪ ਪੀਣਾ ਅਸੀਂ ਬਾਕੀ ਸਾਰੀਆਂ ਗੱਲਾਂ ਛੱਡੋ ਉਹ ਕੁੜੀ ਠੁੱਟੀ ਹੈ ਉਹ ਕੁੜੀ ਸੱਚੀ ਹੈ ਉਹਨੇ ਕਿਹੜਾ ਜੀ ਕੋਈ ਵਿਜੇ ਮਾਲਿਆ ਠੁੱੜੀ ਆ ਵੀ ਭਾਈ 9000 ਕਰੋੜ ਰੁਪਏ ਲੈ ਕੇ ਲੋਕਾਂ ਦਾ ਭੱਜ ਗਿਆ ਭੱਜ ਗੂ ਪਰ ਗੱਲ ਇਹ ਵੀ ਸਾਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਚਿੱਤਤਾ ਕਰਨੀ ਆ ਰਿਹਾ ਤਾਂ ਕਿ ਸਾਨੂੰ ਗੱਲ ਦਾ ਤਾਂ ਪਤਾ ਨਹੀਂ ਹੁੰਦਾ ਕਿਸੇ ਵੀ ਪੰਜਾਬੀ ਨੇ ਜਿਨੇ ਊਲ ਜੂਲ ਟਿੱਪਣੀਆਂ ਕੀਤੀਆਂ ਉਹਦੇ ਵਿੱਚੋਂ ਕਿੰਨਿਆਂ ਨੇ ਜਾ ਕੇ ਰਈਏ ਦੇ ਵਿੱਚ ਜਾਂ ਉਸ ਕੁੜੀ ਦੇ ਘਰ ਦੇ ਵਿੱਚ ਜਾ ਕੇ ਪਹਿਲਾਂ ਮੁਕੰਮਲ ਹਾਲਾਤ ਦੇ ਬਾਰੇ ਜਾਣਕਾਰੀ ਹਾਸਲ ਕੀਤੀ ਹੈ ਫਿਰ ਟਿੱਪਣੀ ਕੀਤੀ ਆ ਕਾਲ ਹੀ ਨਹੀਂ ਆ ਵੀ ਜਿਵੇਂ ਆਪਾਂ ਉਸ ਵਾਰ ਪੂਰਾ ਹੀ ਹੋ ਜਾਣਾ ਤੇ ਤੇ ਰਿਪਲਿਕੇ ਕਰਨ ਦੇ ਬਾਅਦ ਵਿੱਚ ਸਾਡੀ ਕੋਈ ਜਾਣ ਦਾ ਨੁਕਸਾਨ ਹੋ ਜਾਣਾ ਮਨਦੀਪ ਬੰਨੇ ਦਾ ਸਭ ਤੋਂ ਧੰਨਵਾਦ ਕਰਨਾ ਚਾਹੀਦਾ ਜੇ ਕੋਈ ਮਦਦ ਕਰਨ ਵਾਲੇ ਬੰਦੇ ਦੇ ਨਾਲ ਧੋਖਾ ਕਰੇ ਕੋਈ ਵੀ ਹੋਵੇ ਤਾਂ ਉਸ ਬੰਦੇ ਦੀ ਗਲਤੀ ਨਹੀਂ ਹੈ ਸਾਨੂੰ ਉਹਦੇ ਉੱਤੇ ਸਵਾਦ ਨਹੀਂ ਲੈਣਾ ਚਾਹੀਦਾ 10 12 ਬੰਦਿਆਂ ਨੇ ਤਾਂ ਮੈਨੂੰ ਉਹ ਬਣਾ ਕੇ ਪੋਸਟਰ ਜੇ ਭੇਜਤੇ ਮਨਦੀਪ ਬੰਨਾ ਸਭ ਤੋਂ ਮਹਿੰਗੀ ਚਾਹ ਤੀਣ ਵਾਲੇ ਲੋਕਾਂ ਵਿੱਚ ਇੱਕ ਤੁਹਾਡੇ ਕੋਲੇ ਕੋਈ ਹੋਰ ਕੰਮ ਹੈ ਨਹੀਂ ਟਾਰੂ ਦੁਨੀਆ ਦੇ ਵਿੱਚ ਹੋਰ ਕੋਈ ਕੰਮ ਸ਼ੋਭਦਾ ਨਹੀਂ ਜਾਂ ਤੁਸੀਂ ਇੱਥੇ ਕਾਬਿਲ ਹੀ ਨਹੀਂ ਕਿ ਤੁਹਾਨੂੰ ਕੋਈ ਹੋਰ ਕੰਮ ਮਿਲੇ ਉਸ ਤੋਂ ਅਗਲੀ ਗੱਲ ਇਹ ਆ ਵੇ ਬਹੁਤ ਸਾਰੇ ਲੋਕ ਚੰਗੇ ਤੋਂ ਚੰਗੇ ਨਹੀਂ ਪਏ ਆ ਮੈਨੂੰ ਚੰਗੀ ਤਰ੍ਹਾਂ ਚੇਤੇ ਆ ਵੀ ਦੋਟਾ ਯਹੀ ਨੇ ਪਹਿਲਾਂ ਦੀ ਗੱਲ ਆ ਮੇਰਾ ਇੱਕ ਬਹੁਤ ਸਤਿਕਾਰਯੋਗ મિતਰ ਆ ਤੇ ਆਰਥਿਕ ਤੌਰ ਦੇ ਉੱਤੇ ਟੁੱਟਿਆ ਹੋਇਆ ਇਸ ਵੇਲੇ ਉਹਦੇ ਪਿਤਾ ਜੀ ਨੂੰ ਸਿਹਤ ਦੀ ਸਮੱਸਿਆ ਆ ਗਈ ਤੇ ਮੈਂ ਮਨਦੀਪ ਮੰਨੇ ਬਾਈ ਨੂੰ ਫੋਨ ਕੀਤਾ ਮੈਂ ਕਿਹਾ ਬਾਈ ਜੀ ਇੱਕ ਮੇਰਾ ਜਾਣਕਾਰ ਆ ਤੇ ਉਹਦੇ ਪਿਤਾ ਜੀ ਜਿਹੜੇ ਉਹਨਾਂ ਨੂੰ ਡਾਕਟਰਾਂ ਨੇ ਆ ਆ ਗੱਲਾਂ ਕਹੀਆਂ ਤੇ ਆਰਥਿਕ ਤੌਰ ਦੇ ਉੱਤੇ ਬਹੁਤ ਵਿਗੜਾ ਉਹਦੀ ਜ਼ਿੰਦਗੀ ਦੇ ਵਿੱਚ 25000 ਰੁਪਇਆ ਮੇਰੇ ਕਹਿਣ ਤੋਂ 5 ਮਿੰਟ ਬਾਅਦ ਉਸ ਮੁੰਡੇ ਦੇ ਖਾਤੇ ਦੇ ਵਿੱਚ ਮਨਦੀਪ ਮੰਨੇ ਦੇ ਵੱਲੋਂ ਪਾ ਗਿਆ ਤੇ ਮੈਂ ਇਹ ਗੱਲ ਕਹਾਂ ਜੀ ਕਿ ਦੇਖੋ ਮਨਦੀਪ ਮੰਨੇ ਕੋਲੇ ਰਫਾਈਏ ਬਹੁਤ ਹੋੜੇ 25000 ਦਾ ਤਾਂ ਫੇਰ ਕੀ ਹੋ ਗਿਆ ਹੋ ਸਕਦਾ ਉਸ ਮੁੰਡੇ ਦੇ ਗਵਾੜ ਦੇ ਵਿੱਚ ਕਰੋੜਾਂ ਪਤੀ ਬੰਦੇ ਰਹਿੰਦੇ ਹੁਣ ਕਿਸ ਨੇ ਪੰਜ ਵੀ ਦਿੱਤੀ ਗਈ ਮਤਲਬ ਇਹ ਆ ਵੀ ਜਿਹੜਾ ਬੰਦਾ ਵੀ ਕੰਮ ਕਰਦਾ ਜਿਹੜਾ ਬੰਦਾ ਵੀ ਕਿਸੇ ਦੇ ਕੋਲੇ ਜਾ ਕੇ ਦੁੱਖ ਸੁਖ ਸੁਣਦਾ ਜਿਹੜਾ ਬੰਦਾ ਵੀ ਕਿਸੇ ਦੇ ਕੋਲੇ ਜਾ ਕੇ ਉਹਦੀ ਹਾਲ ਬਿਆਨੀ ਕਰਦਾ ਤੇ ਆਪਾਂ ਤੋਂ ਪੈ ਨਿਕਲਦੇ ਆ ਨਾ ਸਾਨੂੰ ਕੋਈ ਸੰਤ ਪਸੰਦ ਨਾ ਸਾਨੂੰ ਕੋਈ ਡੇਰਾ ਪਸੰਦ ਮੈਂ ਡੇਰੇ ਬਾਤ ਦੀ ਗੱਲ ਨਹੀਂ ਕਰਦਾ ਨਾ ਸਾਨੂੰ ਕੋਈ ਧਰਮ ਪਸੰਦ ਸਾਨੂੰ ਤਾਂ ਨਾ ਕੋਈ ਪ੍ਰਚਾਰਕ ਪਸੰਦ ਨਾ ਕੋਈ ਗਵਈਆ ਪਸੰਦ ਨਾ ਕੋਈ ਨੇਤਾ ਪਸੰਦ ਨਾ ਕੋਈ ਸਮਾਜ ਸੇਵੀ ਪਸੰਦ ਨਾ ਕੋਈ ਪੱਤਰਕਾਰ ਪਸੰਦ ਸਾਨੂੰ ਪਸੰਦ ਕੀ ਆ ਪਹਿਲੀ ਗੱਲ ਤਾਂ ਇਹ ਆ ਫਾ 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 ਕਰੀ ਜਾਣਾ ਮੈਂ ਹੈਰਾਨ ਹਾਂ ਇਸ ਗੱਲ ਦੇ ਉੱਤੇ ਵੀ ਪੰਜਾਬੀਆਂ ਦੇ ਭੱਡੇ ਹਿੱਸੇ ਦੇ ਪਹਿਲਾਂ ਚਾਹ ਵਾਲੀ ਕੁੜੀ ਦੇ ਉੱਤੇ ਤਵੇ ਲਾਏ ਨਾਲ ਦੀ ਨਾਲ ਤੁਹਾਨੂੰ ਮੀਟੂ ਸ਼ਟਰਾਂ ਵਾਲਾ ਚਿੱਕੜ ਦੇ ਵਿੱਚ ਲਟਦਾ ਹੋਇਆ ਮਿਲ ਗਿਆ ਫਿਰ ਤੁਸੀਂ ਉਹਦੇ ਦਵਾਲੇ ਹੋ ਗਏ ਗਵਾਂਡੀ ਆਪਾਂ ਨੂੰ ਵਿਆਹ ਦੇ ਵਿੱਚ ਨਹੀਂ ਸਾਦੇ ਤੇ ਆਪਾਂ ਅੰਬਾਨੀਆਂ ਦੇ ਮੁੰਡੇ ਦੇ ਉੱਤੇ ਤੇ ਰੱਦ ਕਾਦੇ ਵਿਆਹ ਦੇ ਉੱਤੇ ਹੋਏ ਖਰਚੇ ਦੇ ਉੱਤੇ ਟਿੱਪਣੀਆਂ ਕੀਤੀਆਂ ਮਤਲਬ ਕੀ ਆ ਸੀ ਅਸੀਂ ਪੰਜਾਬੀ ਮਾਨਸਿਕ ਤੌਰ ਦੇ ਉੱਤੇ ਖੋਖਲੇ ਕਿਵੇਂ ਹੋ ਗਏ ਹਾਂ ਮਾਨਸਿਕ ਤੌਰ ਦੇ ਉੱਤੇ ਸਾਡਾ ਜਲੂਸ ਕਿਵੇਂ ਨਿਕਲ ਗਿਆ ਸਵਾਲ ਇਹ ਆ ਮੈਂ ਤੁਹਾਨੂੰ ਇੱਕ ਨਿੱਜੀ ਉਦਾਹਰਣ ਦਿੰਦਾ ਕੁਝ ਕੁ ਮਹੀਨੇ ਪਹਿਲਾਂ ਦੀ ਗੱਲ ਆ ਪੰਜਾਬ ਦਾ ਇੱਕ ਮੁੰਡਾ ਕਹਿੰਦਾ ਕਿ ਮੈਂ ਨਾ ਆਪ ਦੇ ਕਿੰਮੂਆ ਬਲੇ ਬਾਗ ਦੇ ਵਿੱਚ ਗਿਆ ਉਥੇ ਕਹਿੰਦਾ ਜੀ 15-20 ਜਣੇ ਸ਼ਾਇਦ 25 ਜਣੇ ਕਹਿੰਦੇ ਵੀ ਦੁਪਹਿਰ ਦੇ ਵੇਲੇ ਕਿਕਰ ਦੇ ਥੱਲੇ ਬੈਠ ਕੇ ਰੋਟੀ ਪਾਣੀ ਛਕ ਰਹੇ ਆ ਤੇ ਕਹਿੰਦਾ ਜੀ ਮੈਨੂੰ ਉਹ ਜਾ ਕੇ ਪੁੱਛਿਆ ਵੀ ਕੰਮ ਕਾਜ ਕਿਵੇਂ ਚੱਲਦਾ ਕਹਿੰਦੇ ਬਹੁਤ ਵਧੀਆ ਹੋਰ ਫਿਰ ਜ਼ਿੰਦਗੀ ਕਿਵੇਂ ਲੰਘਦੀ ਆ ਕਹਿੰਦੇ ਜੀ ਮੋਬਾਈਲ ਦੇ ਉੱਤੇ ਬੜੀ ਸੁਣੀ ਰਹਿੰਦੀ ਆ ਮੋਬਾਈਲ 'ਤੇ ਕੀ ਦੇਖਦੇ ਉਹਨੇ ਕਹਿੰਦੇ ਕਿ ਤੁਹਾਡਾ ਭਾਸ਼ਣ ਵੀ ਸੁਣ ਲਈਦਾ ਭਗਵੰਤ ਮਾਨ ਦਾ ਵੀ ਸੁਣ ਲਈਦਾ ਪ੍ਰਧਾਨ ਮੰਤਰੀ ਦਾ ਵੀ ਸੁਣ ਲਈਦਾ ਗਾਣੇ ਵੀ ਸੁਣਦੇ ਆ ਫੇਸਬੁੱਕ ਦੀ ਏਕੀ ਦੀ ਆ ਇੰਸਟਾਗ੍ਰਾਮ ਤੇ ਰੀਲਾਂ ਵੀ ਦੇਖੇ ਦੀਆਂ ਹੋਰ ਕੀ ਕੀ ਕੰਮ ਕਰਦੇ ਆ ਕਹਿੰਦੇ ਹੋਰ ਕ ਜਾਂ ਫਿਰ ਮੋਬਾਈਲ ਤੇ ਉੱਤੇ ਟਾਈਮ ਕੱਟ ਲਈਦਾ ਤੇ ਰਾਤ ਨੂੰ 12 ਵਜੇ ਦੇ ਕਰੀਬ 2GB ਡਾਟਾ ਮੁੱਕ ਜਾਂਦਾ ਤੇ ਫਿਰ ਆਪਾਂ ਸੌ ਜਾਂਦੇ ਤੜਕੇ ਉੱਠਣਸਾਰ ਆਪਾਂ ਨੂੰ ਡਾਟਾ ਫਿਰ ਮਿਲ ਜਾਂਦਾ ਆਪਾਂ ਫਿਰ ਇਹਦੇ ਦੁਆਲੇ ਹੋ ਜਾਂਦੇ ਆ ਤੇ ਉਹ ਕਹਿੰਦਾ ਕਿ ਮੈਨੂੰ ਉਸ ਦਿਨ ਲੱਗਾ ਕਿ ਪੰਜਾਬ ਦੇ ਵਿੱਚ ਸੜਕਾਂ ਦੀ ਵਿਕਾਸ ਦੀ ਗੱਲ ਭਾਵੇਂ ਕੱਟ ਕਰੀਏ ਸਰਜੂਗਾ ਪਰ ਜੇ 2GB ਡਾਟੇ ਨੂੰ 3GB ਕਰ ਦਿੱਤਾ ਜਾਵੇ ਛੇਡ ਸਾਡੀ ਸਰਕਾਰ ਫਿਰ ਵੀ ਬਣ ਜੇ ਇਹ ਇੱਕ ਤੰਦ ਦਾ ਮੈਂ ਨਹੀਂ ਕਹਿੰਦਾ ਕਿ ਭਾਈ ਲੋਕ ਦੁਰਗਤੀ ਕਰਦੇ ਆ ਦਰਵਰਤੋ ਕਰਦੇ ਹਰ ਚੀਜ਼ ਦੀ ਪਰ ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਇਹ ਗੱਲ ਸ਼ਾਮਲ ਆ ਬਿਕ ਅਸੀਂ ਕੋਈ ਵੀ ਜਾਣਕਾਰੀ ਹਾਸਲ ਕਰੇ ਬਿਨਾ ਕਿਸੇ ਵੀ ਚੀਜ਼ ਨੂੰ ਪਸੰਦ ਨਹੀਂ ਕਰਨਾ ਜੀਨੇ ਕਦੇ ਕਿਸੇ ਨੂੰ ਕੁਝ ਨਹੀਂ ਦੇਣਾ ਉਹਨੇ ਸਭ ਤੋਂ ਵੱਧ ਨੁਕਸਤ ਕਰਣੀ ਆ ਉਹਨੇ ਸਭ ਤੋਂ ਵੱਧ ਨੂੰ ਕੁਝ ਚਾਦਣੀ ਆ ਉਹ ਐਨੀ ਖੋਜੀ ਮਾਨਸਿਕਤਾ ਵਾਲਾ ਬਣ ਕੇ ਸਾਹਮਣੇ ਆਊਗਾ ਵੀ ਉਹਦੇ ਬਿਨਾ ਪਰਨੋਵਾਚਲੀ ਤੋਂ ਕੋਲੰਬਸ ਤੋਂ ਬਾਅਦ ਆਇਨਸਟਾਈਨ ਤੋਂ ਬਾਅਦ ਜਿਵੇਂ ਉਹਨੇ ਖੋਜ ਕੀਤੀ ਹੁੰਦੀ ਆ ਉਹ ਪੰਜਾਬੀ ਐ ਵਿੱਚ ਤੋਂ ਚੱਲਦਾਊਗਾ ਤੋਂ ਆਪਾਂ ਮਨਦੀਪ ਮੰਨੇ ਦਾ ਧੰਨਵਾਦ ਕਰੀਏ ਜਿਹੜੇ ਵੀ ਲੋਕ ਕਿਸੇ ਦੀ ਵੀ ਮਦਦ ਕਰਦੇ ਆ ਭਾਵੇਂ ਗੁੰਮਰਾਹ ਹੋ ਕੇ ਕਰ ਦਿੰਦੇ ਆ ਭਾਵੇਂ ਕਿਸੇ ਦੀ ਗੱਲਾਂ ਚਾਹੇ ਕਰ ਦਿੰਦੇ ਆ ਉਹਨਾਂ ਦਾ ਫੂਲ ਥੋੜੀ ਆ ਉਹ 꾸ਰੀ ਵਿੱਚ ਚੜਦੀ ਕਲਾ ਦੇ ਵਿੱਚ ਰਵੇ ਉਹ ਜਿਵੇਂ ਜਿਵੇਂ ਉਹ ਉਮਰ ਦੀਆਂ ਪੌੜੀਆਂ ਚੜੂਗੀ ਤੇ ਉਸ ਤਰੀਕੇ ਦੇ ਨਾਲ ਉਹਨੂੰ ਵੀ ਮੇਰਾ ਖਿਆਲ ਵੀ ਸਮਝ ਵੱਧ ਆਊਗੀ ਉਹਨੂੰ ਪਤਾ ਲੱਗੂਗਾ ਕਿ ਭਾਈ ਦੁਨੀਆ ਕਿਵੇਂ ਆ ਮੇਰੇ ਘਰ ਦੇ ਵਿੱਚ ਮਾਪੇ ਕਿਵੇਂ ਸੀ ਬਾਪ ਠੀਕ ਸੀ ਮਾਂ ਠੀਕ ਸੀ ਦਾਦੀ ਠੀਕ ਸੀ ਤਾਉ ਠੀਕ ਸੀ ਆਉਂਦੇ ਸਮੇਂ ਦੇ ਵਿੱਚ ਸਾਰਾ ਕੁਝ ਆਪੇ ਸਮਝ ਆ ਜਾਂਦਾ ਪਰ ਸਾਨੂੰ ਤਾਂ ਅੱਜ ਤੱਕ ਨਹੀਂ ਆਇਆ ਜਿਹੜੀਆਂ ਆਪਾਂ ਗੱਜਰਾਂ ਮੰਤੀਆਂ ਟਿੱਪੜੀਆਂ ਕਰਦੇ ਆ ਸੋ ਮੇਰੀ ਬੇਨਤੀ ਹੈ ਸਾਡੇ ਪੰਜਾਬੀਆਂ ਨੂੰ ਤੁਸੀਂ ਬੜੇ ਸਿਆਣੇ ਹੋ ਅੱਜ ਕੱਲ ਤਾਂ ਕੋਈ ਮਨ ਕਿਹਦੀ ਰਾਜ਼ੀ ਕਿਵੇਂ ਨਿਆਣਾ ਜਾਂ ਕਹਿੰਦੇ ਕਿ ਮੈਂ ਨੂੰ ਪਾਈ ਇਸ ਗੱਲ ਦੀ ਸਮਝ ਨਹੀਂ ਪਰ ਆਪਾਂ ਨੂੰ ਮੰਨਾ ਚੁਣਨ ਦੀ ਥਾਂ ਤੇ ਆਪਾਂ ਨੂੰ ਕੁੜੀ ਨੂੰ ਗਾਲਾਂ ਕੱਢਣ ਦੀ ਥਾਂ ਦੇ ਉੱਤੇ ਆਪਾਂ ਨੂੰ ਨੀਟੂ ਛਟਰਾਲੇ ਦੇ ਦੁਆਲੇ ਹੋਣ ਦੀ ਥਾਂ ਤੇ ਆਪਾਂ ਨੂੰ ਕਿਸੇ ਹੋਰ ਦੇ ਦੁਆਲੇ ਹੋਣ ਦੀ ਥਾਂ ਦੇ ਉੱਤੇ ਆਪਣੇ ਫਰਜ਼ ਨਿਭਾਉਣੇ ਚਾਹੀਦੇ ਆ ਅਸੀਂ ਹਰਜ਼ਾਂ ਦੇ ਪੱਖੋਂ ਪਛੜੇ ਹੋਏ ਲੋਕ ਆ ਅਸੀਂ ਤਮਾਸ਼ੀ ਦੀ ਲੋਕਾਂ ਇਹ ਗੱਲ ਮੰਨ ਲਓ ਇਹ ਗੱਲ ਮੰਨਣੀ ਚਾਹੀਦੀ ਆ ਕਿ ਸਾਡਾ ਸਿਰਫ ਅਤੀਤ ਅਮੀਰ ਸੀ ਅੱਜ ਤੱਕ ਅਸੀਂ ਖੋਖਲੇ ਪੰਜਾਬੀ ਆ ਫੋਕਲੀਆਂ ਕਲਾ ਕਰਦੇ ਆ ਪੜਨ ਲਿਖਣ ਦੇ ਵਿੱਚ ਯਕੀਨ ਕੋਈ ਨਹੀਂ ਉਹਦੇ ਬਾਰੇ ਤਵਾ ਲਾਤਾ ਉਹਦੇ ਬਾਰੇ ਤਵਾ ਲਾਤਾ ਪੰਜਾਬੀ ਕਿੱਥੋਂ ਕਿੱਥੇ ਪਹੁੰਚ ਗਈ ਤੇ ਪੰਜਾਬ ਅਸੀਂ ਆਪ ਸਭ ਨੇ ਕਿੱਥੋਂ ਕਿੱਥੇ ਪਹੁੰਚਾਤਾ ਕਦੇ ਸੋਚ ਸਮਝ ਕੇ ਦੇਖਿਓ